ਦੋਸਤੋ, ਦੁਨੀਆ ਦੀ ਸਭ ਤੋਂ ਵਿਵਾਦਿਤ ਫੋਟੋ, ਜਿਸ ਨੂੰ ਖਿੱਚਣ ਤੋਂ ਬਾਅਦ ਫੋਟੋਗ੍ਰਾਫਰ ਨੇ ਕਰ ਲਈ ਸੀ ਆਤਮ ਹੱਤਿਆ, ਰੌਂਗਟੇ ਖੜ੍ਹੇ ਕਰ ਦੇਵੇਗੀ ਇਹ ਕਹਾਣੀ। ਦੋਸਤੋ, ਸਾਲ 1993 ਵਿੱਚ ਇੱਕ ਤਸਵੀਰ ਕਾਫੀ ਮਸ਼ਹੂਰ ਹੋਈ ਸੀ, ਜੋ ਕਾਫੀ ਵਿਵਾਦਾਂ ਵਿੱਚ ਰਹੀ। ਇਹ ਤਸਵੀਰ ਮਸ਼ਹੂਰ ਫੋਟੋਗ੍ਰਾਫਰ ਕੈਵਿਨ ਕਾਰਟਨਰ ਨੇ ਲਈ ਸੀ। ਇਸ ਤੋਂ ਕੁਝ ਦੇਰ ਬਾਅਦ ਹੀ ਉਸਨੇ ਆਤਮ ਹੱਤਿਆ ਕਰ ਲਈ ਸੀ। ਦੋਸਤੋ, ਇੱਕ ਤਸਵੀਰ ਉਹ ਕਹਿੰਦੀ ਹੈ ਜੋ ਸ਼ਾਇਦ ਸ਼ਬਦਾਂ ਵਿੱਚ ਨਹੀਂ ਕਿਹਾ ਜਾ ਸਕਦਾ। ਅਜਿਹਾ ਹੀ ਇੱਕ ਫੋਟੋ ਮਸ਼ਹੂਰ ਫੋਟੋਗ੍ਰਾਫਰ ਕੈਵਿਨ ਕਾਰਟਨ ਨੇ 1993 ਵਿੱਚ ਸੁਡਾਨ ਵਿੱਚ ਲਈ ਸੀ। ਦੱਖਣੀ ਅਫਰੀਕਾ ਵਿੱਚ ਰਹਿਣ ਵਾਲੇ ਨੌਜਵਾਨ ਫੋਟੋਗ੍ਰਾਫਰ ਕੈਵਿਨ ਨੇ ਆਪਣੀ ਜ਼ਿੰਦਗੀ 'ਚ ਕਈ ਅਜਿਹੀਆਂ ਤਸਵੀਰਾਂ ਖਿੱਚੀਆਂ ਜੋ ਇਤਿਹਾਸ ਵਿੱਚ ਦਰਜ ਹਨ। ਇਹਨਾਂ ਵਿੱਚੋਂ ਇੱਕ ਤਸਵੀਰ ਨੇ ਉਹਨਾਂ ਦਾ ਨਾਂ ਦੁਨੀਆ ਦੇ ਮਹਾਨ ਫੋਟੋਗ੍ਰਾਫਰਾਂ 'ਚ ਸ਼ਾਮਲ ਕਰ ਲਿਆ। ਇਹ ਤਸਵੀਰ ਨੇ ਉਹਨਾਂ ਨੂੰ ਕਈ ਅਵਾਰਡ ਵੀ ਦਵਾਏ, ਪਰ ਇਹ ਤਸਵੀਰ ਵਿਵਾਦਾਂ ਦਾ ਹਿੱਸਾ ਬਣੀ ਰਹੀ। ਇਹਨਾਂ ਤਸਵੀਰਾਂ ਨੂੰ ਲੈਣ ਤੋਂ ਬਾਅਦ ਕੈਵਿਨ ਇੰਨਾ ਨਿਰਾਸ਼ ਹੋ ਗਿਆ ਕਿ ਉਸਨੇ ਖੁਦਕੁਸ਼ੀ ਕਰ ਲਈ। ਦਰਅਸਲ ਇਹ ਫੋਟੋ ਸੁਡਾਨ ਦੀ ਹੈ। ਇਸ ਵਿੱਚ ਇੱਕ ਕੁੜੀ ਭੁੱਖ ਕਾਰਨ ਹੇਠਾਂ ਡਿੱਗੀ ਹੈ। ਇਸ ਦੇ ਪਿੱਛੇ ਇੱਕ ਗਿਰਝ ਲੁਕੀ ਹੋਈ ਹੈ। ਇਸ ਫੋਟੋ ਨੂੰ ਦੇਖ ਕੇ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ ਉਸ ਦੇ ਪਿੱਛੇ ਬੈਠਾ ਗਿਰਝ ਲੜਕੀ ਦੇ ਮਰਨ ਦਾ ਇੰਤਜ਼ਾਰ ਕਰ ਰਹੀ ਸੀ, ਤਾਂ ਜੋ ਮਰਦੇ ਹੀ ਉਸ ਨੂੰ ਖਾ ਸਕੇ। ਇਸ ਫੋਟੋ ਖਿੱਚਣ ਦੇ ਕੁਝ ਸਮੇਂ ਬਾਅਦ ਪਤਾ ਲੱਗਿਆ ਕਿ ਜਿਸ ਵਿਅਕਤੀ ਦੀ ਫੋਟੋ ਖਿੱਚੀ ਗਈ ਸੀ, ਉਹ ਲੜਕੀ ਨਹੀਂ ਬਲਕਿ ਲੜਕਾ ਸੀ। ਉਸ ਦਾ ਨਾਮ ਕੌਂਗ ਨਿਜੋਂਗ ਸੀ। ਇਹ ਮਸ਼ਹੂਰ ਫੋਟੋ ਦਾ ਨਾਂ "The Waiter and the Little Girl" C. Sudan ਵਿੱਚ ਖਿੱਚੀ ਗਈ ਵਿਵਾਦਿਤ ਫੋਟੋ ਦੀ ਜਿੱਥੇ ਆਲੋਚਨਾ ਹੋ ਰਹੀ ਸੀ, ਉੱਥੇ ਹੀ ਕੈਵਿਨ ਆਪਣੇ ਦੋਸਤ ਦੀ ਮੌਤ ਦੀ ਖਬਰ ਨਾਲ ਪੂਰੀ ਤਰ੍ਹਾਂ ਬਰਬਾਦ ਹੋ ਗਿਆ ਸੀ। ਜਿਸ ਤੋਂ ਬਾਅਦ 27 ਜੁਲਾਈ 1994 ਨੂੰ ਉਸਨੇ ਆਪਣੀ ਕਾਰ ਦੱਖਣੀ ਅਫਰੀਕਾ ਵਿੱਚ ਇੱਕ ਨਦੀ ਦੇ ਕੰਢੇ ਖੜ੍ਹੀ ਕਰਕੇ ਕਾਰ ਦੇ ਐਗਜ਼ਾਸਟ ਪਾਈਪ ਨਾਲ ਇੱਕ ਹੋਰ ਪਾਈਪ ਲਗਾ ਦਿੱਤੀ ਅਤੇ ਉਸ ਵਿੱਚੋਂ ਨਿਕਲਦੀ ਜ਼ਹਿਰੀਲੀ ਕਾਰਬਨ ਮੋਨੋਆਕਸਾਈਡ ਗੈਸ ਆਪਣੇ ਮੂੰਹ ਵਿੱਚ ਲੈ ਲਈ। ਇਸ ਕਾਰਨ ਉਸ ਦੀ ਮੌਤ ਹੋ ਗਈ। ਇਸ ਦੌਰਾਨ ਕੈਵਿਨ ਨੇ ਇੱਕ ਸੁਸਾਈਡ ਨੋਟ ਵੀ ਛੱਡਿਆ ਸੀ। ਦੂਜੇ ਪਾਸੇ ਇਹ ਗੱਲ ਵੀ ਸਾਹਮਣੇ ਆਈ ਸੀ ਕਿ ਕੈਵਿਨ ਨੇ ਸੁਡਾਨ ਵਿੱਚ ਜਿਸ ਬੱਚੀ ਦੀ ਫੋਟੋ ਲਈ ਸੀ, ਉਹ ਭੁੱਖ ਨਾਲ ਮਰਿਆ ਨਹੀਂ ਸੀ, ਸਗੋਂ ਬਚ ਗਿਆ ਸੀ, ਜਿਸ ਦੀ ਸਾਲ 2008 ਵਿੱਚ ਬੁਖਾਰ ਨਾਲ ਮੌਤ ਹੋ ਗਈ ਸੀ।